Canada ਦੇ ਬਰੈਂਪਟਨ ਤੋਂ ਪੰਜਾਬੀ ਕਿਰਾਏਦਾਰਾਂ ਵੱਲੋਂ ਆਪਣੇ ਮਕਾਨ ਮਾਲਿਕ ਨੂੰ ਤੰਗ ਪਰੇਸ਼ਾਨ ਕਰਨ ਅਤੇ ਘਰ ਦਾ ਕਿਰਾਇਆ ਨਾ ਦੇਣ ਦਾ ਮਾਮਲਾ ਸਾਹਮਣੇ ਆਇਆ ਹੈ। ਇਹ ਕਿਰਾਏਦਾਰ ਆਪਣੇ ਆਪ ਨੂੰ ਖਾਲਿਸਤਾਨੀ ਸਮਰਥਕ ਦੱਸ ਰਹੇ ਨੇ। ਹੁਣ ਇਹ ਮਾਮਲਾ social ਮੀਡੀਆ ਤੇ ਵੀ ਤੂਲ ਫੜਦਾ ਨਜ਼ਰ ਆ ਰਿਹਾ ਹੈ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ TimesXP Punjabi. Brampton ਦੇ ਇੱਕ ਮਕਾਨ ਮਾਲਿਕ ਰਮਨ ਕੁਮਾਰ ਨੇ ਆਪਣੇ ਨਾਲ ਹੋ ਰਹੀ ਦੁਰਦਸ਼ਾ ਨੂੰ social ਮੀਡੀਆ ਰਾਹੀਂ ਲੋਕਾਂ ਸਾਹਮਣੇ ਰੱਖਿਆ। ਰਮਨ ਕੁਮਾਰ ਦਾ ਇਲਜ਼ਾਮ ਹੈ ਕਿ ਉਹਨਾਂ ਦੇ ਘਰ ਵਿੱਚ ਰਹਿ ਰਹੇ ਕਿਰਾਏਦਾਰਾਂ ਵੱਲੋਂ ਕਿਰਾਇਆ ਅਤੇ ਯੂਟਿਲਿਟੀ ਬਿੱਲ ਨਾ ਅਦਾ ਕਰਨ ਦੇ ਕਾਰਨ ਗੰਭੀਰ ਵਿੱਤੀ ਅਤੇ ਮਾਨਸਿਕ ਪਰੇਸ਼ਾਨੀ ਦਾ ਉਹਨਾਂ ਨੂੰ ਸਾਹਮਣਾ ਕਰਨਾ ਪੈ ਰਿਹਾ ਹੈ। ਰਮਨ ਕੁਮਾਰ ਨੇ ਦੱਸਿਆ ਕਿ ਉਹਨਾਂ ਨੇ ਅਕਤੂਬਰ ਦੋ ਹਜ਼ਾਰ ਚੌਵੀ ਦੇ ਵਿੱਚ ਆਪਣਾ ਘਰ ਪੰਜ ਵਿਦਿਆਰਥੀਆਂ ਨੂੰ ਕਿਰਾਏ ਤੇ ਦਿੱਤਾ ਸੀ, ਪਰ ਦਸੰਬਰ ਦੋ ਹਜ਼ਾਰ ਚੌਵੀ ਤੋਂ ਬਾਅਦ ਕਿਰਾਏਦਾਰਾਂ ਨੇ ਨਾ ਸਿਰਫ ਕਿਰਾਇਆ ਅਦਾ ਕਰਨਾ ਬੰਦ ਕਰ ਦਿੱਤਾ, ਬਲਕਿ ਪਾਣੀ, ਬਿਜਲੀ ਤੇ ਹੋਰ ਯੂਟਿਲਿਟੀ ਬਿੱਲ ਵੀ ਨਹੀਂ ਭਰੇ। ਰਮਨ ਕੁਮਾਰ, ਜੋ ਅਮਰੀਕਾ ਦੇ ਵਿੱਚ ਨੌਕਰੀ ਕਰਦੇ ਨੇ ਤੇ ਇਸ ਸਮੇਂ ਸੇਵਾ ਮੁਕਤੀ ਦੀ ਉਮਰ ਦੇ ਨੇੜੇ ਨੇ, ਉਹਨਾਂ ਦੱਸਿਆ ਕਿ ਉਹਨਾਂ ਨੂੰ ਮਕਾਨ ਦੀ ਕਿਸ਼ਤ, ਪ੍ਰਾਪਰਟੀ ਟੈਕਸ ਤੇ ਬੀਮੇ ਦੇ ਖਰਚੇ ਆਪਣੀ ਜੇਬ ਦੇ ਵਿੱਚੋਂ ਭਰਨੇ ਪੈ ਰਹੇ ਨੇ। ਮਹੀਨਾਵਾਰ ਕਿਰਾਇਆ ਲਗਭਗ ਤਿੰਨ ਹਜ਼ਾਰ ਤਿੰਨ ਸੌ ਕੈਨੇਡੀਅਨ ਡਾਲਰ ਅਤੇ ਯੂਟਿਲਿਟੀ ਬਿੱਲ ਇੱਕ ਹਜ਼ਾਰ ਛੇ ਸੌ ਡਾਲਰ ਦੇ ਨੇੜੇ ਹੈ, ਜੋ ਉਹਨਾਂ ਲਈ ਵਿੱਤੀ ਬੋਝ ਬਣ ਚੁੱਕਿਆ ਹੈ। ਉਹਨਾਂ ਦੱਸਿਆ ਕਿ ਉਹ ਖੁਦ ਕਿਰਾਏ ਦੇ ਮਕਾਨ ਦੇ ਵਿੱਚ ਰਹਿੰਦੇ ਨੇ ਤੇ ਉਹਨਾਂ ਦੇ ਪ- ਪਰਿਵਾਰ ਦਾ ਵੀ ਖਰਚਾ ਉਹ ਆਪ ਚੱਕ ਰਹੇ ਨੇ। ਰਮਨ ਕੁਮਾਰ ਨੇ ਇਹ ਵੀ ਦੋਸ਼ ਲਗਾਇਆ ਕਿ ਕਿਰਾਏਦਾਰਾਂ ਨੇ ਉਹਨਾਂ ਦੀ ਇਜਾਜ਼ਤ ਤੋਂ ਬਿਨਾਂ ਘਰ ਦੇ ਬਾਹਰ ਖਾਲਿਸਤਾਨ ਦਾ ਝੰਡਾ ਲਗਾਇਆ, ਜਿਸ ਨਾਲ ਆਸ-ਪਾਸ ਦੇ ਜੋ ਗੁਆਂਢੀ ਸਨ ਉਹਨਾਂ ਵਿੱਚ ਤ- ਤਣਾਅ ਪੈਦਾ ਹੋਇਆ। ਰਮਨ ਕੁਮਾਰ ਦੇ ਮੁਤਾਬਿਕ ਇਸ ਤਰ੍ਹਾਂ ਦੀਆਂ ਸਰਗਰਮੀਆਂ ਨਾਲ ਉਹਨਾਂ ਦੇ ਮਨਾਂ ਵਿੱਚ ਡਰ ਪੈਦਾ ਹੁੰਦਾ ਹੈ ਤੇ ਆਂਢ ਗੁਆਂਢ ਵੀ ਨਾਰਾਜ਼ ਹੁੰਦੇ ਨੇ। ਇਸ ਤੋਂ ਇਲਾਵਾ ਰਮਨ ਨੇ ਇਹ ਵੀ ਦੱਸਿਆ ਕਿ ਮਕਾਨ ਦੇ ਵਿੱਚ ਸਿਰਫ ਪੰਜ ਜਾਣਿਆਂ ਨੂੰ ਕਿਰਾਏ ਤੇ ਅ, ਰਹਿਣ ਦੀ ਪਰਮਿਸ਼ਨ ਸੀ, ਪਰ ਹੁਣ ਉੱਥੇ ਲੋਕਾਂ ਦੀ ਭੀੜ ਲੱਗੀ ਰਹਿੰਦੀ ਹੈ। ਰੋਜ਼ਾਨਾ ਵੱਖ-ਵੱਖ ਲੋਕਾਂ ਦਾ ਇਸ ਘਰ ਵਿੱਚ ਆਉਣਾ ਜਾਣਾ ਲੱਗਿਆ ਰਹਿੰਦਾ ਹੈ ਤੇ ਕਿਰਾਏਦਾਰਾਂ ਵੱਲੋਂ ਘਰ ਦੀ ਸਾਫ਼ ਸਫਾਈ ਦਾ ਖਿਆਲ ਵੀ ਨਹੀਂ ਰੱਖਿਆ ਜਾਂਦਾ। ਇਸ ਮੁੱਦੇ ਨੂੰ ਸਥਾਨਕ ਪੱਤਰਕਾਰ ਨਿਤਿਨ ਚੋਪੜਾ ਨੇ social ਮੀਡੀਆ ਤੇ ਉਜਾਗਰ ਕੀਤਾ। ਰਮਨ ਨੇ ਦੱਸਿਆ ਕਿ ਉਹਨਾਂ ਨੇ ਮਦਦ ਦੇ ਲਈ ਓਂਟਾਰੀਓ ਦੇ ਲੈਂਡਲੋਰਡ ਅਤੇ ਟੈਨੈਂਟ ਬੋਰਡ ਦੇ ਵਿੱਚ ਸ਼ਿਕਾਇਤ ਦਰਜ ਕਰਵਾਈ ਹੈ, ਪਰ ਇਸ ਦਾ ਨਿਪਟਾਰਾ ਹੋਣ ਵਿੱਚ ਕਈ ਮਹੀਨੇ ਲੱਗ ਸਕਦੇ ਨੇ। ਉਹਨਾਂ ਨੇ ਅਫਸੋਸ ਜਤਾਇਆ ਹੈ ਕਿ ਜੇਕਰ ਬੋਰਡ ਦਾ ਫੈਸਲਾ ਉਹਨਾਂ ਦੇ ਹੱਕ ਵਿੱਚ ਵੀ ਆਉਂਦਾ ਹੈ, ਤਾਂ ਵੀ ਜਨਵਰੀ ਦੋ ਹਜ਼ਾਰ ਪੱਚੀ ਤੋਂ ਬਕਾਇਆ ਕਿਰਾਇਆ ਤੇ ਯੂਟਿਲਿਟੀ ਬਿੱਲਸ ਦੀ ਵਸੂਲੀ ਦੀ ਕੋਈ ਉਮੀਦ ਨਹੀਂ ਹੈ। ਇਸ ਤੋਂ ਇਲਾਵਾ ਮੁਕੱਦਮੇ ਦੇ ਵਿੱਚ ਵਕੀਲ ਦੀ ਫੀਸ ਤੇ ਬਕਾਇਆ ਵਸੂਲੀ ਲਈ ਵੱਖਰੀ ਅਦਾਲਤ ਵਿੱਚ ਜਾਣ ਦਾ ਖਰਚਾ ਵੀ ਉਹਨਾਂ ਦੀਆਂ ਇਨ੍ਹਾਂ ਮੁਸ਼ਕਲਾਂ ਨੂੰ ਵਧਾ ਰਿਹਾ ਹੈ। ਰਮਨ ਕੁਮਾਰ ਨੇ ਓਂਟਾਰੀਓ ਸਰਕਾਰ ਤੇ ਬਰੈਂਪਟਨ ਸਿਟੀ ਕੌਂਸਲ ਨੂੰ ਅਪੀਲ ਕੀਤੀ ਹੈ ਕਿ ਕਿਰਾਇਆ ਨਾ ਅਦਾ ਕਰਨ ਵਾਲੇ ਕਿਰਾਏਦਾਰਾਂ ਦੇ ਖਿਲਾਫ ਸਖਤ ਕਾਨੂੰਨ ਬਣਾਏ ਜਾਣ। ਉਹਨਾਂ ਨੇ ਇਹ ਵੀ ਕਿਹਾ ਕਿ ਅਜਿਹੀਆਂ ਘਟਨਾਵਾਂ ਨਾਲ ਨਾ ਸਿਰਫ ਮਕਾਨ ਮਾਲਕਾਂ ਨੂੰ ਵਿੱਤੀ ਨੁਕਸਾਨ ਹੁੰਦਾ ਹੈ, ਸਗੋਂ ਸਮੁੱਚੇ ਭਾਈਚਾਰੇ ਦੇ ਵਿੱਚ ਤਣਾਅ ਵੀ ਵੱਧਦਾ ਹੈ। ਚੇਤੇ ਰਹੇ ਕਿ ਇਹ ਅਜਿਹਾ ਪਹਿਲੀ ਵਾਰ ਨਹੀਂ ਹੋਇਆ ਅ, ਜਦੋਂ ਅਜਿਹੀਆਂ ਘਟਨਾਵਾਂ ਸਾਹਮਣੇ ਆਈਆਂ ਨੇ। ਪਿਛਲੇ ਸਾਲ ਅਕਤੂਬਰ ਦੇ ਵਿੱਚ ਵੀ ਬਰੈਂਪਟਨ ਵਿੱਚ ਇੱਕ ਮਕਾਨ ਮਾਲਕ ਵੱਲੋਂ ਇੱਕ ਭਾਰਤੀ ਕਿਰਾਏਦਾਰ ਦਾ ਸਮਾਨ ਬਾਹਰ ਸੁੱਟਣ ਦੀ ਵੀਡੀਓ social ਮੀਡੀਆ ਤੇ ਵਾਇਰਲ ਹੋਈ ਸੀ, ਜਿਸ ਨੇ ਕਿਰਾਏਦਾਰ ਮਕਾਨ ਮਾਲਕ ਸੰਬੰਧਾਂ ਤੇ ਸਵਾਲ ਖੜੇ ਕਰ ਦਿੱਤੇ ਸਨ।